ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸੈ ਬੈਕੁੰਠ ਨ ਜਾਣਾ। ਲੋਗ ਪਤੀਨੇ ਕਛੂ ਨ ਹੋਵੈ, ਨਾਹੀ ਰਾਮ ਅਯਾਨਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਨ ਗੁਰ ਕੇ ਸੇਵਾ। ਰਹਾਉ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਢੁਕ ਨਾਵੇਂ। ਜੈਸੇ ਮੈਂਢੁਕ ਤੈਸੇ ਹੋਇ ਨਰ, ਫਿਰ ਫਿਰ ਜੂਨ ਆਵੇਂ। ਮਨੁ ਕਠੋਰ ਮਰੈ ਬਨਾਰਸ, ਨਰਕ ਨ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਤਰਾਈ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਕਹੈ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਭਗਤ ਕਬੀਰ ਸਾਹਿਬ ਜੀ ਦੀ ਦਰਜ ਬਾਣੀ ਵਿੱਚੋਂ ਅੱਜ ਸੈਂਤੀਵਾਂ ਆਖਰੀ ਸ਼ਬਦ ਹੈ। ਇਸ ਸ਼ਬਦ ਵੀ ਦਰਅਸਲ ਇਹ ਵਿਚਾਰ ਸਾਂਝੀ ਕੀਤੀ ਜਾ ਰਹੀ ਹੈ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪੁਜੀ ਸਾਹਿਬ ਵਿੱਚ ਵੀ ਇਹ ਗੱਲ ਸਮਝਾਈ ਕਿ ਜੇ ਤਨ ਮੈਲਾ ਹੋ ਜਾਏ, ਸਰੀਰ ਮੈਲਾ ਹੋ ਜਾਏ, ਹੱਥ ਪੈਰ ਮੈਲੇ ਹੋ ਜਾਣ ਬਾਹਰਲੀ ਕਿਸੇ ਮੈਲ ਨਾਲ, ਧੂੜ ਮਿੱਟੀ ਘੱਟੇ ਨਾਲ, ਤਾਂ ਉਹ ਪਾਣੀ ਨਾਲ ਧੋਤੇ ਜਾ ਸਕਦੇ ਨੇ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਪਾਣੀ ਧੋਤਿਆਂ ਉਹ ਖੇਹ ਯਾਨੀ ਭਾਵ ਮੈਲ ਉਤਰ ਜਾਂਦੀ ਹੈ। ਫਿਰ ਅੱਗੇ ਗੱਲ ਕੀਤੀ ਕਿ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਐ ਧੋਏ। ਜੇ ਕਿਤੇ ਕੱਪੜਾ ਲੀੜਾ ਮੂਤ ਨਾਲ ਪਲੀਤ ਹੋ ਜਾਏ, ਮੈਲਾ ਹੋ ਜਾਏ ਗੰਦ ਮੂਤ ਨਾਲ, ਤਾਂ ਫਿਰ ਉਹਨੂੰ ਅਸੀਂ ਖਾਲੀ ਪਾਣੀ ਨਾਲ ਧੋ ਕੇ ਸਾਫ਼ ਨਹੀਂ ਕਰ ਸਕਦੇ। ਅਸੀਂ ਸਾਬਣ ਦਾ ਵੀ ਇਸਤੇਮਾਲ ਕਰਦੇ ਹਾਂ ਚੰਗੀ ਤਰ੍ਹਾਂ ਉਹ ਮੈਲ ਸਾਫ਼ ਕਰਨ ਦੇ ਲਈ। ਪਰ ਅੱਗੇ ਗੱਲ ਕਰਦੇ ਨੇ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਮਤ ਹੀ ਪਾਪਾਂ ਨਾਲ ਭਰੀ ਜਾਏ, ਇਨਸਾਨ ਦੀ ਸੁਰਤ ਮਤ, ਇਨਸਾਨ ਦਾ ਹਿਰਦਾ, ਜ਼ਮੀਰ ਅਗਰ ਇਹ ਪਾਪਾਂ ਨਾਲ, ਬੁਰਾਈਆਂ ਨਾਲ, ਵਿਸ਼ੇ ਵਿਕਾਰਾਂ ਨਾਲ, ਮੰਦੇ ਖਿਆਲਾਂ ਨਾਲ ਮੈਲਾ ਹੋ ਜਾਏ, ਤਾਂ ਉਹ ਕਿਸੇ ਸਾਬਣ ਨਾਲ ਜਾਂ ਪਾਣੀ ਨਾਲ ਨਹੀਂ ਧੋਪਿਆ ਜਾ ਸਕਦਾ, ਨਹੀਂ ਧੋਤਾ ਜਾ ਸਕਦਾ। ਉਹ ਫਿਰ ਨਾਮ ਨਾਲ ਹੀ ਧੋਤਾ ਹੈ। ਪ੍ਰਭੂ ਦੇ ਨਾਮ ਨਾਲ ਸਤਸੰਗਤ ਕਰਕੇ, ਸਾਧ ਸੰਗਤ ਰੂਪੀ ਸਰੋਵਰ ਵਿੱਚ ਆ ਕੇ, ਨਾਮ ਬਾਣੀ ਦੇ ਅਭਿਆਸ ਰਾਹੀਂ, ਗੁਰੂ ਦੇ ਉਪਦੇਸ਼ਾਂ ਉੱਪਰ ਤੁਰਨ ਰਾਹੀਂ ਹੀ ਮਨ ਦੀ ਮੈਲ ਇਹ ਵਿਕਾਰਾਂ ਤੋਂ ਇਹ ਸਫਾਈ ਹੋ ਸਕਦੀ ਹੈ। ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੈ ਰੰਗ। ਬਸ ਇਹ ਚੀਜ਼ ਜੋ ਗੁਰਮਤਿ ਸਿਧਾਂਤ ਹੈ ਕਿ ਜਲ, ਪਾਣੀ, ਸਾਬਣ ਆਦਿ ਜਿਹੜੀਆਂ ਚੀਜ਼ਾਂ ਬਣੀਆਂ ਨੇ, ਇਹ ਸਰੀਰਕ ਸਫਾਈ ਲਈ, ਕੱਪੜੇ ਲੱਤੇ ਦੀ ਸਫਾਈ ਲਈ ਬਣੀਆਂ ਨੇ।
ਇਹ ਕਿਸੇ ਦੇ ਹਿਰਦੇ ਦੀ ਮੈਲ ਸਾਫ਼ ਨਹੀਂ ਕਰ ਸਕਦੀਆਂ, ਮਨ ਦੀ ਮੈਲ ਸਾਫ਼ ਨਹੀਂ ਕਰ ਸਕਦੀਆਂ। ਮਨ ਦੀ ਮੈਲ, ਹਿਰਦੇ ਦੀ ਮੈਲ ਸਮਝਿਆ ਗਿਆ ਵਿਕਾਰਾਂ ਨੂੰ, ਬੁਰਾਈਆਂ ਨੂੰ, ਮਾੜੇ ਖਿਆਲਾਂ ਨੂੰ, ਮੰਦੇ ਵਿਚਾਰਾਂ ਨੂੰ, ਮੰਦੀਆਂ ਆਦਤਾਂ, ਮੰਦੇ ਸੁਭਾਅ ਨੂੰ, ਇਹਨਾਂ ਨੂੰ ਮਨ ਦੀ ਮੈਲ ਕਿਹਾ ਗਿਆ। ਤੇ ਮਨ ਦੀ ਮੈਲ ਜਿਹੜੀ ਹੈ, ਆਤਮਿਕ ਮੈਲ ਜਿਹੜੀ ਹੈ, ਇਹ ਕਿਸੇ ਵੀ ਜਲ ਪਾਣੀ ਨਾਲ ਸਾਫ਼ ਨਹੀਂ ਹੁੰਦੀ, ਕਿਸੇ ਤੀਰਥ ਤੇ ਜਾ ਕੇ ਸਾਫ਼ ਨਹੀਂ ਹੁੰਦੀ। ਇਹ ਨਾਮ ਰੂਪੀ ਜਿਹੜਾ ਤੀਰਥ ਹੈ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਜਿਹੜਾ ਹੈ, ਸ਼ਬਦ ਦੀ ਵਿਚਾਰ ਹੀ ਇਹ ਸੱਚਾ ਤੀਰਥ ਹੈ, ਜਿੱਥੇ ਅੰਦਰ ਦੀ ਮੈਲ ਜਿਹੜੀ ਉਤਰਦੀ ਹੈ। ਇਹੋ ਹੀ ਗੱਲ ਕਬੀਰ ਸਾਹਿਬ ਇਸ ਸ਼ਬਦ ਦੀ ਸਮਝਾ ਰਹੇ ਨੇ ਰਹਾਉ ਦੀ ਪੰਕਤੀ ਵਿੱਚ, ਪੂਜੋ ਰਾਮ ਏਕ ਹੀ ਦੇਵਾ। ਭਾਈ ਕੇਵਲ ਇੱਕ ਰਾਮ ਉਹ ਪਰਮਾਤਮਾ ਜੋ ਰਮਿਆ ਹੋਇਆ ਸਾਰੇ ਪਾਸੇ, ਜਿਸ ਨੂੰ ਗੁਰਬਾਣੀ ਵਿੱਚ ਵਾਹਿਗੁਰੂ ਵੀ ਅਸੀਂ ਕਹਿ ਰਹੇ ਹਾਂ, ਅਕਾਲ ਪੁਰਖ ਵੀ ਕਹਿੰਦੇ ਹਾਂ। ਉਹ ਅਕਾਲ ਪੁਰਖ ਵਾਹਿਗੁਰੂ ਜੋ ਰਾਮ ਰਮਿਆ ਹੋਇਆ ਹੈ, ਉਸ ਇੱਕ ਦੇਵ ਦੀ ਪੂਜਾ ਕਰੋ ਜਿਹੜਾ ਸਾਰਿਆਂ ਦਾ ਮਾਲਕ ਹੈ, ਸਾਰਿਆਂ ਤੋਂ ਸੁਚੇਤ ਹੈ, ਪੂਜਨ ਯੋਗ ਹੈ। ਤੇ ਸਾਚਾ ਨਾਵਣ ਗੁਰ ਕੀ ਸੇਵਾ। ਤੇ ਸੱਚਾ ਨਾਉਣ ਜਿਹੜਾ ਹੈ ਨਾ, ਅੰਦਰ ਦੀ ਆਤਮਾ ਦੀ ਮੈਲ ਲਾਹੁਣ ਵਾਲਾ, ਮਨ ਦੀ ਮੈਲ ਲਾਹੁਣ ਵਾਲਾ ਜੋ ਇਸ਼ਨਾਨ ਹੈ, ਨਹਾਉਣ ਹੈ, ਉਹ ਹੈ ਗੁਰ ਕੀ ਸੇਵਾ, ਗੁਰ ਦੀ ਸੇਵਾ ਕਰਨੀ। ਤੇ ਗੁਰ ਦੀ ਸੇਵਾ ਕੀ ਹੈ? ਸ਼ਬਦ ਦੀ ਵਿਚਾਰ ਕਰਨੀ, ਸ਼ਬਦ ਅਨੁਸਾਰ ਜੀਵਨ ਜਿਉਣਾ, ਆਪਣਾ ਤਨ ਮਨ ਧਨ ਗੁਰੂ ਦੇ ਸ਼ਬਦ ਅੱਗੇ ਸੌਂਪ ਕੇ ਮਨ ਦੀ ਮੱਤ ਤਿਆਗ ਕੇ ਗੁਰੂ ਦੀ ਮੱਤ ਗ੍ਰਹਿਣ ਕਰਨੀ, ਇਹ ਹੈ ਗੁਰੂ ਦੀ ਸੇਵਾ। ਤੇ ਇਹ ਹੈ ਸੱਚਾ ਨਹਾਉਣ, ਕਿਉਂਕਿ ਇਹਦੇ ਨਾਲ ਮਨ ਆਤਮਾ ਦਾ ਇਸ਼ਨਾਨ ਹੁੰਦਾ ਹੈ। ਪਰ ਸਾਡੇ ਭਾਰਤ ਵਿੱਚ ਕੁਝ ਮੱਤਾਂ ਨੇ ਐਸਾ ਵਿਚਾਰ ਪ੍ਰਗਟ ਕੀਤਾ ਕਿ ਫਲਾਣਾ ਤੀਰਥ ਬੜਾ ਪਵਿੱਤਰ ਹੈ। ਉਹਨਾਂ ਤੀਰਥਾਂ ਨਾਲ ਕੋਈ ਕਹਾਣੀਆਂ ਜੋੜ ਦਿੱਤੀਆਂ, ਕੋਈ ਦਰਿਆਵਾਂ ਦੇ ਕੰਢੇ, ਕੋਈ ਨਦੀਆਂ ਨਾਲੇ, ਕੋਈ ਚਸ਼ਮੇ, ਕੋਈ ਉਹ ਜਗ੍ਹਾ ਦੱਸ ਦਿੱਤੀ ਕਿ ਇਹ ਜਗ੍ਹਾ ਪਵਿੱਤਰ ਨੇ, ਇੱਥੇ ਫਲਾਣੀ ਕਹਾਣੀ ਜੋੜ ਦਿੱਤੀ ਨਾਲ, ਵੱਖ-ਵੱਖ ਕਿਸਮ ਦੀਆਂ ਕਹਾਣੀਆਂ ਜੋੜ ਕੇ ਤੀਰਥਾਂ ਨੂੰ ਕਿਸੇ ਨੂੰ ਪਵਿੱਤਰ ਤੇ ਕਿਸੇ ਥਾਂ ਨੂੰ ਅਪਵਿੱਤਰ ਘੋਸ਼ਿਤ ਕਰ ਦਿੱਤਾ ਤੇ ਉੱਥੇ ਜਾ ਕੇ ਇਸ਼ਨਾਨ ਕਰਨ ਦੇ ਮਹਾਤਮ ਦੱਸੇ। ਪਰ ਗੁਰਮਤਿ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੀ, ਗੁਰਮਤਿ ਦਾ ਸਿਧਾਂਤ ਨਹੀਂ ਹੈ। ਕੋਈ ਵੀ ਜਲ ਪਾਣੀ ਜਿਹੜਾ ਹੈ, ਉਹ ਉਹੀ ਕੰਮ ਕਰ ਸਕਦਾ ਜੋ ਆਮ ਜਲ ਪਾਣੀ ਕਰਦਾ ਹੈ। ਕਿਸੇ ਖਾਸ ਥਾਂ ਦਾ ਪਾਣੀ ਕੋਈ ਜ਼ਿਆਦਾ ਮਹੱਤਤਾ ਨਹੀਂ ਰੱਖਦਾ। ਗੁਰਮਤਿ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੀ। ਇਸੇ ਵਾਸਤੇ ਇਸ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਦੱਸਿਆ ਗਿਆ ਵੀ ਇੱਕ ਪਰਮਾਤਮਾ ਦੀ ਬੰਦਗੀ ਕਰੋ, ਪੂਜੋ ਰਾਮ ਏਕ ਹੀ ਦੇਵਾ। ਉਹ ਬੰਦਗੀ ਹੋਏਗੀ ਗੁਰੂ ਦੀ ਸੇਵਾ ਨਾਲ, ਗੁਰੂ ਦੇ ਉਪਦੇਸ਼ਾਂ ਉੱਪਰ ਤੁਰ ਕੇ। ਇਹ ਵੀ ਇਹ ਤੁਹਾਡੇ ਲਈ ਸੱਚਾ ਨਹਾਉਣ ਹੋਏਗਾ, ਸੱਚਾ ਇਸ਼ਨਾਨ ਹੋਏਗਾ। ਨਹੀਂ ਤਾਂ ਜੇ ਅੰਤਰ ਮੈਲ ਜੇ ਤੀਰਥ ਨਹਾਵੈ। ਪਹਿਲੀ ਪੰਕਤੀ ਵਿੱਚ ਕਹਿ ਰਹੇ ਨੇ, ਜੇ ਬੰਦੇ ਦਾ ਅੰਦਰੋਂ ਮੈਲਾ ਹੈ, ਵਿਕਾਰਾਂ ਨਾਲ ਭਰਿਆ ਪਿਆ ਹੈ ਅੰਦਰ, ਮਾੜੀਆਂ ਸੋਚਾਂ ਨਾਲ ਅੰਦਰ ਮੈਲਾ ਹੈ, ਤਿਸ ਬੈਕੁੰਠ, ਤਿਸੈ ਬੈਕੁੰਠ ਨ ਜਾਣਾ। ਅੰਤਰ ਮੈਲ ਜੇ ਤੀਰਥ ਨਹਾਵੈ, ਫਿਰ ਉਹ ਤੀਰਥਾਂ ਤੇ ਨਹਾਉਂਦਾ ਫਿਰਦਾ, ਲੋਕਾਂ ਦੇ ਦੱਸੇ ਤੀਰਥਾਂ ਅਨੁਸਾਰ। ਭਾਰਤ ਵਿੱਚ ਤੇ ਅਠਾਹਠ ਤੀਰਥ ਬਣਾ ਲਏ ਗਏ, ਤੋ ਇਹਨਾਂ ਤੀਰਥਾਂ ਤੇ ਨਹਾਉਂਦਾ ਫਿਰਦਾ ਤੇ ਤਿਸੈ ਬੈਕੁੰਠ ਨ ਜਾਣਾ, ਭਾਵ ਉਹ ਸਵਰਗਾਂ ਦੀ ਪ੍ਰਾਪਤੀ ਨਹੀਂ ਕਰ ਸਕੇਗਾ। ਕਹਿਣ ਤੋਂ ਭਾਵ ਕਿ ਸੁਖਮਈ ਜ਼ਿੰਦਗੀ, ਆਨੰਦਮਈ ਜ਼ਿੰਦਗੀ, ਸਹਿਜ ਵਾਲੀ ਜ਼ਿੰਦਗੀ ਉਹ ਪ੍ਰਾਪਤ ਨਹੀਂ ਕਰ ਸਕੇਗਾ। ਲੋਕ ਪਤੀਨੈ ਕਛੂ ਨ ਹੋਵੇ, ਨਾਹੀ ਰਾਮ ਅਯਾਨਾ। ਇਹਦੇ ਨਾਲ ਲੋਕ ਤੇ ਪਤੀਜ ਸਕਦੇ ਨੇ, ਲੋਕ ਤੁਹਾਨੂੰ ਧਰਮੀ ਧਰਮੀ ਆਖ ਸਕਦੇ ਨੇ ਵੀ ਉਹ ਬੰਦਾ ਧਰਮੀ ਹੈ ਜੀ, ਭਗਤ ਹੈ, ਪਰ ਪਰਮਾਤਮਾ ਉਹ ਅਣਜਾਣ ਨਹੀਂ ਹੈ, ਨਾ ਹੀ ਰਾਮ ਅਯਾਨਾ। ਉਹ ਇਤਨਾ ਅਯਾਨ ਨਹੀਂ ਕਿ ਤੁਹਾਡੀ ਅੰਦਰ ਦੀ ਮੈਲ ਨਹੀਂ ਜਾਣਦਾ। ਉਹ ਅੰਦਰ ਦੀ ਬੀਤ ਸਾਰੀ ਜਾਣਦਾ ਹੈ। ਇਸ ਲਈ ਇਹਦੇ ਨਾਲ ਪ੍ਰਭੂ ਖੁਸ਼ ਨਹੀਂ ਹੋ ਸਕਦਾ, ਪ੍ਰਭੂ ਦੀ ਖੁਸ਼ੀਆਂ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਤੋ ਰੱਬ ਦੀ ਨਜ਼ਰ ਕਰਮ ਮਿਹਰ ਉਹ ਸਾਨੂੰ ਪ੍ਰਾਪਤ ਨਹੀਂ ਹੋ ਸਕਦੀ ਕੇਵਲ ਕਿਸੇ ਤਟ ਤੀਰਥ ਤੇ ਨਹਾਉਣ ਨਾਲ, ਕਿਸੇ ਸਰੋਵਰ 'ਚ ਨਹਾਉਣ ਨਾਲ। ਇਹ ਗੱਲ ਭਗਤ ਜੀ ਇਸ ਸ਼ਬਦ ਦੀ ਸਪਸ਼ਟ ਕਰ ਰਹੇ ਨੇ। ਅੱਗੇ ਜਾ ਕੇ ਹੋਰ ਦ੍ਰਿਸ਼ਟਾਂਤ ਦਿੰਦੇ ਨੇ ਕਿ ਜਲ ਕੈ ਮੰਜਨ ਜੇ ਗਤਿ ਹੋਵੈ, ਨਿਤ ਨਿਤ ਮੈਂਢਕ ਨਹਾਵੇਂ। ਜੇ ਕਿਸੇ ਜਲ ਨਾਲ ਨਹਾਤਿਆਂ ਕੋਈ ਆਤਮਿਕ ਗਤੀ ਉੱਚੀ ਹੋ ਸਕਦੀ, ਆਤਮਿਕ ਅਵਸਥਾ ਉੱਚੀ ਹੋ ਸਕਦੀ, ਧਰਮੀ ਹੋ ਸਕਦੀ, ਤਾਂ ਫਿਰ ਨਿਤ ਨਿਤ ਮੈਂਢਕ ਨਹਾਵੇਂ। ਮੈਂਢਕ ਜਿਹੜੇ ਡੱਡੂ ਨੇ, ਉਹ ਤੇ ਸਦਾ ਚੁੱਭੀਆਂ ਹੀ ਮਾਰਦੇ ਰਹਿੰਦੇ ਨੇ ਪਾਣੀਆਂ ਵਿੱਚ ਹੀ, ਉੱਥੇ ਟੁੱਬੀ ਲਾਈ ਰੱਖਦੇ ਨੇ। ਤੇ ਫਿਰ ਉਹ ਸਾਰੇ ਉਹਨਾਂ ਦੀ ਗਤੀ, ਉਹ ਆਤਮਿਕ ਗਤੀ ਉਹ ਹੋ ਜਾਣੀ ਚਾਹੀਦੀ ਸੀ ਸੱਚਖੰਡ ਵਾਸੀ ਵਾਲੀ, ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਅਵਸਥਾ ਉਹਨਾਂ ਨੂੰ ਮਿਲ ਜਾਣੀ ਚਾਹੀਦੀ ਸੀ। ਪਰ ਨਹੀਂ, ਐਸਾ ਨਹੀਂ ਹੋ ਸਕਦਾ। ਤੋ ਫਿਰ ਉਹ ਬੰਦਾ ਵੀ ਵੈਸਾ ਹੀ ਹੈ, ਜੈਸੇ ਮੈਂਢਕ ਤੈਸੇ ਉਹ ਨਰ। ਨਰ ਮਨੇ ਬੰਦਾ, ਉਹ ਬੰਦਾ ਵੀ ਐਸਾ ਹੀ ਹੈ ਜਿਹੜਾ ਇਹ ਸਮਝ ਬੈਠਾ ਕਿ ਤੀਰਥ ਤੇ ਨਹਾ ਕੇ ਮੈਂ ਉੱਚੀ ਆਤਮ ਗਤੀ ਪ੍ਰਾਪਤ ਕਰ ਲਵਾਂਗਾ, ਲੇਕਿਨ ਉਹ ਫਿਰ ਫਿਰ ਜੂਨੀ ਆਵੇ। ਐਸੇ ਬੰਦੇ ਮੁੜ ਮੁੜ ਕੇ ਜੂਨਾਂ ਵਿੱਚ ਹੀ ਆਉਣਗੇ। ਉਹ ਜਨਮ ਮਰਨ ਦਾ ਗੇੜ ਉਹਨਾਂ ਮੁੱਕਣਾ ਨਹੀਂ ਹੈ, ਕਿਉਂਕਿ ਇਹ ਤੀਰਥ ਇਸ਼ਨਾਨ ਜਿਹੜੇ ਨੇ, ਇਹ ਜਲ ਦੇ ਇਸ਼ਨਾਨ ਜਿਹੜੇ ਨੇ, ਇਹ ਮਨ ਦੀ ਪਵਿੱਤਰਤਾ ਨਹੀਂ ਕਰ ਸਕਦੇ। ਉਹ ਜਿਹੜਾ ਸਵਾਲ ਹੈ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਕੂੜ ਦੀ ਕੰਧ ਕਿਵੇਂ ਟੁੱਟ ਜਾਏ ਤੇ ਮਨ ਸਚਿਆਰਾ ਕਿਵੇਂ ਹੋ ਜਾਏ, ਇਸ ਯੋਗ ਮਨ ਨਹੀਂ ਹੋ ਸਕਦਾ ਤੀਰਥਾਂ ਤੇ ਨਹਾਤਿਆਂ। ਮਨੁ ਕਠੋਰ ਮਰੈ ਬਨਾਰਸ, ਨਰਕ ਨਾ ਵਾਂਚਿਆ ਜਾਈ। ਅਗਰ ਕੋਈ ਬੰਦਾ ਬਨਾਰਸ ਤੇ ਵੀ ਜਾ ਕੇ ਆਪਣਾ ਵਾਸਾ ਕਰਦਾ ਹੈ ਤੇ ਬਨਾਰਸ ਵੀ ਜਾ ਕੇ ਆਪਣੇ ਪ੍ਰਾਣ ਤਿਆਗਦਾ ਹੈ, ਮਰੈ ਬਨਾਰਸ, ਤੇ ਮਨੁ ਕਠੋਰ ਹੀ ਰਹਿ ਗਿਆ। ਜੇ ਮਨ 'ਚ ਉਹਦੇ ਕਠੋਰਤਾ ਹੀ ਹੈ, ਮਨ 'ਚ ਨਿਮਰਤਾ, ਪ੍ਰੇਮ ਭਾਵਨਾਵਾਂ ਨਹੀਂ ਆਈਆਂ, ਰੱਬੀ ਪਿਆਰ ਨਹੀਂ ਜਾਗਿਆ ਅੰਦਰ, ਖਲਕਤ ਵਿੱਚ ਪ੍ਰਭੂ ਨੂੰ ਵੇਖ ਕੇ ਖਲਕਤ ਨਾਲ ਵੀ ਪਿਆਰ ਨਹੀਂ ਬਣਿਆ, ਮਨੁ ਕਠੋਰ ਹੀ ਰਿਹਾ, ਤੇ ਫਿਰ ਉਹਦਾ ਨਰਕ ਨਾ ਬਾਂਚਿਆ ਜਾਈ। ਉਹਦਾ ਨਰਕ ਜਿਹੜਾ ਹੈ ਉਹ ਤੋਂ ਉਹ ਬਚ ਨਹੀਂ ਸਕਦਾ। ਨਰਕ ਉਹਦਾ ਉਹ ਉਹਦਾ ਨਿਵਾਰਨ ਨਹੀਂ ਹੋ ਸਕਦਾ ਜਿਤਨੀ ਦੇਰੀ ਉਹਦਾ ਮਨ ਦੀ ਕਠੋਰਤਾ ਦੂਰ ਨਹੀਂ ਹੁੰਦੀ। ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਤਰਾਈ। ਦੂਜੇ ਪਾਸੇ ਜੇ ਕੋਈ ਹਰੀ ਦਾ ਸੱਚਾ ਸੰਤ ਹੈ, ਸੱਚਾ ਭਗਤ ਹੈ, ਸੱਚਾ ਧਰਮੀ ਹੈ, ਤੇ ਜੇ ਉਹ ਹੜੰਬੇ ਵਾਲੀ ਧਰਤੀ, ਜਿਸ ਨੂੰ ਕਿ ਸ਼ਰਾਪੀ ਹੋਈ ਧਰਤੀ ਘੋਸ਼ਿਤ ਕੀਤਾ ਗਿਆ ਸੀ ਕਿ ਵੀ ਇਹ ਧਰਤੀ ਸ਼ਰਾਪੀ ਹੋਈ ਹੈ, ਇੱਥੇ ਮਰਨ ਵਾਲਾ ਨਰਕਾਂ 'ਚ ਹੀ ਜਾਂਦਾ ਜਾਂ ਇੱਥੇ ਬਸਣ ਵਾਲਾ, ਐਸਾ ਸੱਚਾ ਸੰਤ ਜਿਹੜਾ ਹੈ, ਜਿਹਦੇ ਅੰਦਰ ਕਠੋਰਤਾ ਨਹੀਂ, ਜੋ ਨਿਮਰਤਾ ਭਾਵ ਸਹਿਜ ਅਵਸਥਾ ਗੁਰੂ ਦੇ ਮਤ ਅਨੁਸਾਰ ਜੋ ਤੁਰ ਪਿਆ, ਉਹ ਉੱਥੇ ਵੀ ਅਗਰ ਮਰੇਗਾ ਤਾਂ ਆਪ ਤੇ ਤਰੇਗਾ ਹੀ, ਸਗਲੀ ਸੈਨ ਤਰਾਈ, ਬਾਕੀ ਸੰਗੀ ਸਾਥੀਆਂ ਨੂੰ ਵੀ ਤਾਰ ਕੇ ਲੈ ਜਾਏਗਾ, ਭਾਵ ਜਨਮ ਮਰਨ ਦੇ ਗੇੜ ਤੋਂ ਮੁਕਤ ਕਰਕੇ ਪ੍ਰਭੂ ਜੋਤ ਵਿੱਚ ਲੀਨਤਾ ਪ੍ਰਾਪਤ ਕਰਵਾਉਣ ਵਿੱਚ ਸਹਾਈ ਹੋਵੇਗਾ। ਤੇ ਦੂਜੇ ਪਾਸੇ ਮਨੁ ਕਠੋਰ ਬੰਦਾ, ਉਹ ਅਗਰ ਬਨਾਰਸ ਜੈਸੀ ਜਗ੍ਹਾ ਜਿਸ ਨੂੰ ਇੱਕ ਪਵਿੱਤਰ ਨਗਰੀ ਘੋਸ਼ਿਤ ਕੀਤਾ ਗਿਆ ਵੀ ਇੱਥੇ ਵਸਣ ਵਾਲਾ, ਇੱਥੇ ਪ੍ਰਾਣ ਤਿਆਗਣ ਵਾਲਾ ਸਿੱਧਾ ਸਵਰਗਾਂ ਨੂੰ ਹੀ ਜਾਏਗਾ, ਤੇ ਭਗਤ ਜੀ ਇਸ ਗੱਲ ਨਾਲ ਸਹਿਮਤ ਨਹੀਂ ਹੋਏ। ਕਹਿੰਦੇ ਜੇ ਮਨੁ ਕਠੋਰ ਹੈ ਨਾ, ਤੇ ਪਈ ਮਰਿਆ ਬਨਾਰਸ, ਉੱਥੇ ਪਈ ਮਰਦਾ ਰਵੇ, ਨਰਕ ਨਾ ਬਾਂਚਿਆ ਜਾਏ, ਉਹ ਨਰਕ ਤੋਂ ਨਹੀਂ ਬਚ ਸਕਦਾ। ਤੇ ਜੇ ਕੋਈ ਸਹੀ ਮਾਇਨੇ 'ਚ ਸੰਤ ਹੈ, ਸਹੀ ਮਾਇਨੇ 'ਚ ਉੱਚੇ ਆਤਮਿਕ ਜੀਵਨ ਦਾ ਮਾਲਕ ਹੈ, ਤੇ ਉਸ ਨੂੰ ਕਿਸੇ ਵੀ ਥਾਂ ਤੇ ਉਹਦੀ ਮੌਤ ਹੋਣ ਨਾਲ ਉਹ ਨਰਕਾਂ 'ਚ ਨਹੀਂ ਜਾ ਸਕਦਾ, ਉਹ ਜਨਮ ਮਰਨ ਦੇ ਗੇੜ 'ਚ ਨਹੀਂ ਜਾ ਸਕਦਾ, ਉਹ ਆਪ ਵੀ ਤਰ ਜਾਏਗਾ, ਸੰਗੀ ਸਾਥੀ ਨੂੰ ਵੀ ਤਾਰ ਲੈ ਜਾਏਗਾ। ਇਸ ਤੋਂ ਸਪਸ਼ਟ ਹੈ ਕਿ ਗੁਰਬਾਣੀ ਦਾ ਜੋ ਸਿਧਾਂਤ ਹੈ, ਇਹ ਸੰਸਾਰ ਦੇ ਕਿਸੇ ਥਾਂ ਨੂੰ ਪਵਿੱਤਰ, ਕਿਸੇ ਜਲ ਨੂੰ ਪਵਿੱਤਰ ਜਾਂ ਕਿਸੇ ਥਾਂ ਨੂੰ ਅਪਵਿੱਤਰ ਜਾਂ ਕਿਸੇ ਜਲ ਨੂੰ ਅ- ਅਪਵਿੱਤਰ ਐਸਾ ਨਹੀਂ ਮੰਨਦਾ। ਪਰਮਾਤਮਾ ਦੇ ਪੈਦਾ ਕੀਤੇ ਸਾਰੇ ਤੱਤਵ ਇੱਕ ਸਮਾਨ ਹਨ। ਦਿਨਸ ਨਾ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਉਹ ਨਿਰੰਕਾਰ ਪ੍ਰਭੂ ਦੀ ਜਿਹੜੀ ਵਸਣ ਵਾਲੀ ਥਾਂ ਹੈ, ਉੱਥੇ ਇਹ ਦਿਨ ਰਾਤਾਂ ਦਾ ਕੋਈ ਫਰਕ ਨਹੀਂ ਪੈਂਦਾ, ਕਿਹੜਾ ਦਿਨ ਪਵਿੱਤਰ ਹੈ ਤੇ ਕਿਹੜੀ ਰਾਤ ਪਵਿੱਤਰ ਹੈ, ਇਹਦੇ ਨਾਲ ਵੀ ਕੋਈ ਸੰਬੰਧ ਨਹੀਂ। ਤੇ ਨਾ ਹੀ ਉੱਥੇ ਵੇਦਾਂ ਸ਼ਾਸਤਰਾਂ ਦੀ ਫਿਲਾਸਫੀਆਂ ਚੱਲਦੀਆਂ ਨੇ, ਇਹ ਸਿਧਾਂਤ ਚੱਲਦੇ ਨੇ। ਚੱਲਦਾ ਕੀ ਹੈ ਉੱਥੇ? ਆਤਮਿਕ ਜੀਵਨ ਚੱਲਦਾ ਹੈ। ਪਈ ਕੋਈ ਵੇਦ ਸ਼ਾਸਤਰ ਧਾਰਮਿਕ ਪੁਸਤਕਾਂ ਪੜ੍ਹੀ ਜਾਵੇ, ਲੇਕਿਨ ਅਗਰ ਉਹ ਮਨੁੱਖ ਕਠੋਰ ਹੀ ਰਿਹਾ, ਉਸਨੇ ਆਤਮਿਕ ਜੀਵਨ ਦਾ ਉਸਦਾ ਸੁਧਾਰ ਨਹੀਂ ਹੋਇਆ, ਮਨ ਚੋਂ ਵਿਸ਼ੇ ਵਿਕਾਰਾਂ ਦੀ ਮੈਲ ਨਹੀਂ ਉਤਰੀ, ਅੰਦਰ ਦਾ ਇਸ਼ਨਾਨ ਉਸਦਾ ਨਹੀਂ ਹੋਇਆ, ਤਾਂ ਫਿਰ ਉੱਥੇ ਇਹ ਨਾ ਕੋਈ ਦਿਨ ਮਾੜੇ ਚੰਗੇ ਕੰਮ ਆਉਣੇ ਨੇ ਤੇ ਨਾ ਇਹ ਵੇਦ ਸ਼ਾਸਤਰ ਕੰਮ ਆਉਣੇ ਨੇ। ਗੁਰਬਾਣੀ ਵਿੱਚ ਬਹੁਤ ਹੈ, ਪੜ ਪੜ ਗੱਡੀ ਲਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਜਿਤਨਾ ਮਰਜ਼ੀ ਕੋਈ ਵੇਦ ਸ਼ਾਸਤਰ ਧਾਰਮਿਕ ਪੁਸਤਕ ਪੜ੍ਹ ਲਵੇ, ਲੇਖੇ ਗੱਲ ਇੱਕੋ ਹੀ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਨਾ ਚਾਖ। ਉਹ ਇੱਕ ਗੱਲ ਕਿਹੜੀ ਹੈ? ਉਹੀ ਉੱਚੇ ਸੁੱਚੇ ਆਤਮਿਕ ਜੀਵਨ ਵਾਲੀ। ਜੇ ਉਹ ਪ੍ਰਾਪਤ ਨਹੀਂ ਹੋਇਆ ਤੇ ਇਹਨਾਂ ਚੋਂ ਕੋਈ ਵੀ ਚੀਜ਼ ਉੱਥੇ ਕੰਮ ਨਹੀਂ ਹੋਣੀ, ਕਿਉਂਕਿ ਨਿਰੰਕਾਰ ਦਾ ਦੇਸ਼ ਜਿਹੜਾ ਨਾ, ਉਹ ਉੱਚੇ ਆਤਮਿਕ ਜੀਵਨ ਨਾਲ ਪਰਮਾਤਮਾ ਵਰਗਾ ਹੋ ਕੇ ਹੀ ਪਰਮਾਤਮਾ ਵਿੱਚ ਲੀਨਤਾ ਮਿਲ ਸਕਦੀ ਹੈ। ਨਿਰੰਕਾਰ ਵਰਗਾ ਹੋ ਕੇ ਹੀ ਨਿਰੰਕਾਰ ਵਿੱਚ ਲੀਨਤਾ ਮਿਲ ਸਕਦੀ ਹੈ। ਜਿਸ ਦੇਰੀ ਅਸੀਂ ਸਰਗੁਣ ਰੂਪ ਸੰਸਾਰ ਨਾਲ ਜੁੜੇ ਹੋਏ ਹਾਂ, ਸਰੀਰਾਂ ਵਿੱਚ ਧਸੇ ਹੋਏ ਹਾਂ, ਸਾਡੀ ਸੁਰਤੀ ਬਿਰਤੀ ਸਰੀਰਾਂ ਦੇ ਵਿਸ਼ੇ ਵਿਕਾਰਾਂ ਵਿੱਚ ਹੀ ਧਸੀ ਹੋਈ ਹੈ, ਇਤਨੀ ਦੇਰੀ ਅਸੀਂ ਨਿਰੰਕਾਰ ਦੇ ਵਿੱਚ ਸਮਾਈ ਨਹੀਂ ਹੋ ਸਕਦੇ। ਕਹੈ ਕਬੀਰ ਨਰ ਤਿਸੈ ਧਿਆਵੋ ਬਾਵਰਿਆ ਸੰਸਾਰਾ। ਕਬੀਰ ਜੀ ਕਹਿ ਰਹੇ ਨੇ ਬਾਕੀ ਸਾਰਾ ਸੰਸਾਰ ਜਿਹੜਾ ਇਹੋ ਜਿਹੀ ਵਿਸ਼ਵਾਸ ਬਣਾਈ ਬੈਠਾ ਹੈ ਕਿ ਕਿਸੇ ਖਾਸ ਤੀਰਥ ਤੇ ਨਹਾਉਣ ਨਾਲ ਜਾਂ ਕਿਸੇ ਖਾਸ ਅਸਥਾਨ ਤੇ ਮੌਤ ਹੋਣ ਨਾਲ ਜਾਂ ਉੱਥੇ ਵਸਣ ਨਾਲ ਕੋਈ ਆਤਮ ਗਤੀ ਹੋ ਜਾਣੀ ਹੈ, ਮੁਕਤੀ ਹੋ ਜਾਣੀ ਹੈ, ਇਹ ਇਹ ਬਾਵਰਿਆ ਸੰਸਾਰ ਹੈ, ਇਹ ਝੱਲਾ ਸੰਸਾਰ ਹੈ ਸਾਰਾ। ਤੇ ਇਸ ਲਈ ਕਹਿੰਦੇ ਨੇ ਕਹੇ ਕਬੀਰ ਨਰ ਤਿਸੈ ਧਿਆਵੋ, ਉਸ ਇੱਕ ਪਰਮਾਤਮਾ ਨੂੰ ਧਿਆਵੋ, ਉਸ ਨਿਰੰਕਾਰ ਨੂੰ ਧਿਆਵੋ, ਤਾਂ ਹੀ ਉੱਚੀ ਆਤਮਿਕ ਅਵਸਥਾ ਹੋ ਸਕਦੀ ਹੈ, ਤਾਂ ਹੀ ਮਨ ਦੀ ਪਵਿੱਤਰਤਾ ਹੋ ਸਕਦੀ ਹੈ। ਕਿਸੇ ਤੀਰਥ ਆਦਿ ਤੇ ਨਹਾਉਣ ਨਾਲ ਇਹ ਪਵਿੱਤਰਤਾ ਪ੍ਰਾਪਤ ਨਹੀਂ ਹੋ ਸਕਦੀ। ਇਹ ਗੁਰਬਾਣੀ ਦੇ ਸਪਸ਼ਟ ਹੁਕਮ ਹਨ। ਇੱਥੇ ਅਸੀਂ ਇਹ ਵੀ ਨੋਟ ਕਰ ਲਈਏ ਕਿ ਹੋਰ ਮਤਾਂ ਵੱਲੋਂ ਘੋਸ਼ਿਤ ਕੀਤੇ ਗਏ ਪਵਿੱਤਰ ਤੀਰਥ, ਉਹਨਾਂ ਨੂੰ ਅਸੀਂ ਇੱਥੇ ਭਗਤ ਜੀ ਨਹੀਂ ਕਹਿ ਰਹੇ। ਇਹ ਕਿਸੇ ਵੀ ਜਲ ਲਈ ਕੋਈ ਵੀ ਸਰੋਵਰ ਹੈ, ਚਾਹੇ ਸਾਡੇ ਗੁਰਦੁਆਰੇ ਦੇ ਕਈ ਸਰੋਵਰ ਬਣੇ ਹੋਏ ਨੇ ਗੁਰਦੁਆਰਿਆਂ ਨਾਲ, ਉਹਨਾਂ ਵਿੱਚ ਵੀ ਇਹੋ ਉਹ ਵੀ ਜਲ ਹੀ ਹੈ, ਉਹ ਵੀ ਇਸ਼ਨਾਨ ਵਾਸਤੇ ਹੀ ਬਣੇ ਨੇ। ਹਾਂ, ਇਹ ਜ਼ਰੂਰ ਹੈ ਕਿ ਉਹਨਾਂ 'ਚ ਇਸ਼ਨਾਨ ਕਰਕੇ ਸਾਰੀਆਂ ਜ਼ਾਤਾਂ ਪਾਤਾਂ ਦਾ ਭਰਮ ਮਿਟਾ ਕੇ ਇਕੱਠੇ ਸਾਰੇ ਇਨਸਾਨ ਏਕਤਾ ਦੇ ਵਿੱਚ ਜ਼ਰੂਰ ਜੁੜ ਸਕਦੇ ਨੇ, ਜ਼ਾਤ ਪਾਤ ਦੇ ਬੰਧਨਾਂ ਤੋਂ ਊਚ ਨੀਚ ਤੋਂ ਜ਼ਰੂਰ ਮੁਕਤ ਹੋ ਸਕਦੇ ਨੇ।
ਲੇਕਿਨ ਕੋਈ ਆਖੇ ਵੀ ਕੇਵਲ ਇਸ਼ਨਾਨ ਨਾਲ ਹੀ ਕਿਸੇ ਦੀ ਮੁਕਤੀ ਹੋ ਜਾਏਗੀ, ਉੱਚੀ ਆਤਮਿਕ ਅਵਸਥਾ ਹੋ ਜਾਏਗੀ, ਆਤਮਿਕ ਇਸ਼ਨਾਨ ਹੋ ਜਾਏਗਾ, ਇਹ ਨਹੀਂ ਹੋ ਸਕਦਾ। ਤੋ ਇੱਥੇ ਭਗਤ ਜੀ ਦਾ ਸ਼ਬਦ ਇਹ ਪ੍ਰੇਰਨਾ ਕਰ ਰਿਹਾ ਹੈ ਕਿ ਇੱਕ ਪਰਮਾਤਮਾ ਦੀ ਬੰਦਗੀ ਕਰੋ ਭਾਈ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਨ ਗੁਰ ਕੀ ਸੇਵਾ। ਗੁਰੂ ਦੀ ਉਪਦੇਸ਼ਾਂ ਅਨੁਸਾਰ ਜੀਵਨ ਗੁਜ਼ਾਰ ਕੇ, ਇਹ ਗੁਰੂ ਦੀ ਸੇਵਾ ਕਰਕੇ ਸੱਚਾ ਇਸ਼ਨਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।